ਦੇਖੋ, ਇਹ ਇਹ ਜਿਹੜੀ ਐਂਟੀ ਗੈਂਗਸਟਰ ਮੁਹਿੰਮ ਹੈਗੀ ਆ, ਇਹ Punjab ਗੌਰਮੈਂਟ ਦੀ ਜਿਹੜੀ ਸ਼ੁਰੂ ਕੀਤੀ ਹੋਈ ਹੈ, ਜਿਹਦੇ ਵਿੱਚ ਮਾਨਯੋਗ ਡੀਜੀਪੀ Punjab ਅ, ਸ਼੍ਰੀ ਗੌਰਵ ਯਾਦਵ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ Punjab ਦੇ ਵਿੱਚ ਇਹ ਜਿਹੜੇ ਰੇਡਸ ਹੈਗੇ ਨੇ, ਉਹ ਕੀਤੇ ਜਾ ਰਹੇ ਨੇ। ਸੋ ਬੇਸਿਕਲੀ ਸਾਡਾ ਜਿਹੜਾ ਕਨਸੈਪਟ ਹੈਗਾ, ਉਹ ਇਹ ਹੈਗਾ ਆ ਕਿ ਜਿਹੜੇ ਐਸੋਸੀਏਟਸ ਨੇ ਗੈਂਗਸਟਰਸ ਦੇ, ਜਿਹੜੇ ਜਿਹੜੇ ਅਨਲਾਫੁਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਜਿਹੜੇ ਐਸੋਸੀਏਟਸ ਨੇ, ਉਹਨਾਂ ਦੇ ਉੱਤੇ ਪ੍ਰੋਪਰ ਇੱਕ ਸਰਵੇਲੈਂਸ ਕੀਤੀ ਜਾ ਸਕੇ, ਉਹਨਾਂ ਦੇ ਵਿੱਚੋਂ ਜਿਹੜੇ ਬੰਦੇ ਸਾਨੂੰ ਵਾਂਟਡ ਨੇ, ਉਹਨਾਂ ਨੂੰ ਰੇਡ ਕਰਕੇ ਪ- ਪਕੜਿਆ ਜਾ ਸਕੇ। ਔਰ ਇਹਦਾ ਜਿਹੜਾ ਮੇਨ ਮੋਟਿਵ ਹੈਗਾ ਆ, ਕਿਉਂਕਿ ਇਹ ਸਾਡੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਜਿਹੜੇ ਅੱਜ ਸਾਡੇ ਕੋਲੇ ਲਿਸਟਾਂ ਪ੍ਰਪੇਅਰ ਹੋਈਆਂ ਨੇ, ਜਿਨ੍ਹਾਂ ਲਿਸਟਾਂ ਦੇ ਤਹਿਤ ਅੱਜ ਐਕਸ਼ਨ ਲਿਆ ਜਾ ਰਿਹਾ ਹੈ, ਮਾਨਯੋਗ ਡੀਆਈਜੀ ਬਾਰਡਰ ਰੇਂਜ ਸਾਹਿਬ ਸ਼੍ਰੀ ਨਰਿੰਦਰ ਭਾਰਗਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਐਸਐਸਪੀ ਸਾਹਿਬ ਦੀ ਰਹਿਨੁਮਾਈ 'ਚ ਟੀਮਾਂ ਬਣਾ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਉਹ ਰੇਡ ਕਰਵਾਏ ਗਏ, ਜਿਹਦੇ ਵਿੱਚ ਕਾਫੀ ਅਹਿਮ ਇਨਫੋਰਮੇਸ਼ਨਸ ਜਿਹੜੀਆਂ ਨੇ ਉਹ ਸਾਨੂੰ ਮਿਲੀਆਂ ਨੇ ਇਸ ਸਰਚ ਆਪਰੇਸ਼ਨ ਦੇ ਦੌਰਾਨ। ਇਹ ਰੇਡ ਕਮ ਸਰਚ ਆਪਰੇਸ਼ਨ ਹੈਗੇ ਨੇ। ਬੇਸਿਕਲੀ ਇਹਦਾ ਮੋਟਿਵ ਇਹ ਹੈਗਾ ਆ ਕਿ ਜਿਹੜੇ ਇਹਨਾਂ ਦੇ ਐਸੋਸੀਏਟਸ ਨੇ, ਉਹਨਾਂ ਦੇ ਲਿੰਕ ਕਿੱਥੇ ਕਿੱਥੇ ਹੈਗੇ ਨੇ ਇਸ ਵੇਲੇ, ਉਹ ਕਿਹੜੇ ਹੋਰ ਨਵੇਂ ਬੰਦੇ ਇਹਨਾਂ ਦੇ ਨਾਲ ਕੋਈ ਐਡ ਹੋ ਰਹੇ ਨੇ ਜਿਹੜੇ ਕਿਤੇ ਫਿਗਰ ਨਹੀਂ ਸੀ ਹੋਏ, ਬਟ ਉਹਨਾਂ ਦੇ ਮੋਬਾਈਲ ਟਰੈਕਸ ਜਿਹੜੇ ਹੈਗੇ ਨੇ, ਪਲੱਸ ਜਿਹੜੀ ਉਹਨਾਂ ਦੀ ਹੋਰ ਐਕਟੀਵਿਟੀਜ਼ ਹੈਗੀਆਂ ਲੇਟੈਸਟ, ਉਹ ਸਾਰੀਆਂ ਐਕਟੀਵਿਟੀਜ਼ ਨੂੰ ਅੰਡਰ ਸਰਵੇਲੈਂਸ ਕਰਨ ਵਾਸਤੇ, ਤਾਂ ਕਿ ਸਾਨੂੰ ਇਹਨਾਂ ਦੇ ਨਵੇਂ ਹਾਈਡ ਆਊਟਸ ਪਤਾ ਲੱਗ ਸਕਣ, ਇਹਨਾਂ ਨੂੰ ਜਿਹੜੇ ਬੰਦੇ ਠਾਰਾਂ ਦੇ ਰਹੇ ਨੇ, ਨਵੇਂ ਬੰਦੇ ਇਹਨਾਂ ਦੇ ਨਾਲ ਕਿਹੜੇ ਕਿਹੜੇ ਲਿੰਕ ਅਪ ਹੋ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ, ਅਤੇ ਸਭ ਤੋਂ ਅਹਿਮ ਜਿਹੜੀ ਹੈਗੀ ਚੀਜ਼ ਕਿ ਇਹਨਾਂ ਦੀ ਲੇਟੈਸਟ ਐਕਟੀਵਿਟੀ ਕੀ ਹੈਗੀ, ਇਹ ਕੀ ਕੰਮ ਕਰਨਾ ਚਾਹ ਰਹੇ ਨੇ ਜਾਂ ਇਹਨਾਂ ਦੇ ਅੱਗੇ ਪਲਾਨਸ ਕੀ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਆ ਉਹ ਮੋਨੀਟਰ ਕਰਨ ਵਾਸਤੇ, ਉਹਨਾਂ ਸਾਰਿਆਂ ਨੂੰ ਅੰਡਰ ਕੰਟਰੋਲ ਕਰਨ ਵਾਸਤੇ ਇਹ ਸਰਚ ਆਪਰੇਸ਼ਨ ਜਿਹੜੇ ਹੈਗੇ ਨੇ ਇਹ ਕੀਤੇ ਜਾ ਰਹੇ ਨੇ। ਸੋ ਅੱਜ ਦੇ ਜਿਹੜੇ ਸਾਡੇ ਲੋਕੇਸ਼ਨਸ ਹੈਗੀਆਂ ਨੇ, ਸਾਡੇ ਕੋਲ ਟੋਟਲ ਇੱਕ ਸੌ ਪੈਂਤੀ ਲੋਕੇਸ਼ਨ ਸੀਗੀਆਂ ਜਿਹੜੀਆਂ ਅੰਮ੍ਰਿਤਸਰ ਦਿਹਾਤੀ ਦੇ ਏਰੀਏ ਦੇ ਵਿੱਚ ਸੀਗੀਆਂ, ਜਿਨ੍ਹਾਂ ਦੇ ਉੱਤੇ ਵੱਖ-ਵੱਖ ਡੀਐਸਪੀਜ਼ ਅਤੇ ਐਸਪੀਜ਼ ਦੇ ਰਹਿਨੁਮਾਈ ਹੇਠ ਥੱਲੇ ਜਿਹੜੀਆਂ ਟੀਮਾਂ ਸੀਗੀਆਂ ਉਹ ਗਠਿਤ ਕੀਤੀਆਂ ਗਈਆਂ ਸੀਗੀਆਂ। ਸੋ ਸਵੇਰੇ ਅੱਜ ਪੰਜ ਵਜੇ ਤੋਂ ਇਹ ਜਿਹੜੇ ਕੰਟੀਨਿਊ ਇਹ ਰੇਡਸ ਨੇ ਇਹ ਚੱਲ ਰਹੇ ਨੇ, ਔਰ ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਸਾਨੂੰ ਕਾਫੀ ਅੱਛੀ ਇਨਫੋਰਮੇਸ਼ਨ ਇਹਦੇ ਵਿੱਚ ਜਿਹੜੀ ਉਹ ਰਿਕਵਰ ਹੋਈ ਹੈ, ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਾਫੀ ਅਹਿਮ ਫਾਇਦਾ ਹੋਊਗਾ, ਕਿਉਂਕਿ ਸਾਡੇ ਕੋਲੇ ਕੁਝ ਨਵੇਂ ਹਾਈਡ ਆਊਟਸ ਆਏ ਨੇ, ਨਵੇਂ ਬੰਦੇ ਜਿਹੜੇ ਇਹਨਾਂ ਦੇ ਨਾਲ ਲਿੰਕ ਅਪ ਹੋਏ ਸੀਗੇ, ਉਹ ਬੰਦੇ ਸਾਨੂੰ ਫਿਗਰ ਹੋਏ ਨੇ, ਔਰ ਇਹਨਾਂ ਦੇ ਮੋਬਾਈਲ ਫੋਨਸ ਦੇ ਵਿੱਚੋਂ ਕਾਫੀ ਕੁਝ ਐਸਾ ਸਾਨੂੰ ਮਿਲਿਆ ਹੈ ਜਿਹਦੇ ਨਾਲ ਸਾਨੂੰ ਅੱਗੇ ਵਧੀਆ ਰਿਕਵਰੀਜ਼ ਅਤੇ ਇਹਨਾਂ ਦੇ ਜਿਹੜੇ ਪਲਾਨ ਸੀਗੇ ਉਹ ਮਿਲੇ ਨੇ, ਜਿਨ੍ਹਾਂ ਨੂੰ ਅਸੀਂ ਬਸਟ ਕਰਾਂਗੇ।
ਸਰ, ਇਹ ਪਾਰਟਿਕੂਲਰ ਗੋਲਡੀ ਬਰਾੜ ਹੈ ਜਾਂ ਸਾਰੇ ਗੈਂਗਸਟਰ ਨੇ? ਉਹ ਗੋਲਡੀ ਬਰਾੜ ਨਾਲ ਰਿਲੇਟਡ ਹੈ?
ਦੇਖੋ, ਅੱਜ ਦਾ ਜਿਹੜਾ ਹੈਗਾ ਆ ਇਹ ਇਹ ਪਾਰਟਿਕੂਲਰਲੀ ਗੋਲਡੀ ਬਰਾੜ ਦੇ ਅਗੇਂਸਟ ਸੀਗਾ, ਬਟ ਕਿਉਂਕਿ ਇਹ ਆਪਸ ਵਿੱਚ ਇੰਟਰਕਨੈਕਟਡ ਹੈਗੇ ਨੇ, ਸੋ ਜਦੋਂ ਅਸੀਂ ਕਿਸੇ ਇੱਕ ਨੂੰ ਟੱਚ ਕਰਦੇ ਹਾਂ ਤੇ ਉਹਦੇ ਨਾਲ ਜਿਹੜੇ ਉਹਦੇ ਲਿੰਕਸ ਹੁੰਦੇ ਨੇ, ਉਹਦੇ ਵਿੱਚੋਂ ਸਾਨੂੰ ਫਰਦਰ ਨਾਲ ਜਿਹੜੇ ਹੋਰ ਐਸੋਸੀਏਟਸ ਨੇ, ਜਿਹੜੇ ਹੋਰ ਇਹਨਾਂ ਦੇ ਅੱਗੇ ਹਮਰਾਹ ਹੈਗੇ ਨੇ, ਉਹਨਾਂ ਦੀ ਵੀ ਸਾਨੂੰ ਇਨਫੋਰਮੇਸ਼ਨ ਮਿਲੀ। ਸੋ ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਬੜੀ ਅਹਿਮ ਇਨਫੋਰਮੇਸ਼ਨ ਮਿਲੀ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦ ਇਹਦੇ ਵਿੱਚ ਇੱਕ ਵਧੀਆ ਰਿਕਵਰੀਜ਼ ਐਂਡ ਇਹਨਾਂ ਦਾ ਇੱਕ ਚੰਗਾ ਨੈਟਵਰਕ ਜਿਹੜਾ ਉਹ ਬਸਟ ਹੋਏਗਾ।
ਕੋਈ ਰਿਕਵਰੀ ਮਿਲੀ?
ਦੇਖੋ, ਰਿਕਵਰੀਜ਼ ਵੀ ਹੈਗੀਆਂ ਨੇ, ਔਰ ਇਨਫੋਰਮੇਸ਼ਨ ਵੀ ਬਹੁਤ ਮੇਨ ਅੱਜ ਦਾ ਜਿਹੜਾ ਸੀਗਾ, ਉਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਬਹੁਤ ਵਧੀਆ ਮਿਲ ਗਈ ਹੈ, ਜਿਹਦੇ ਨਾਲ ਰਿਕਵਰੀਜ਼ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਹੋ ਜਾਣਗੀਆਂ, because ਇਹ ਜਿਹੜੀ ਹਾਈਡ ਆਊਟ ਜਿਹੜੇ ਨਵੇਂ ਮਿਲੇ ਨੇ ਜਾਂ ਜਿਹੜੀਆਂ ਸਾਨੂੰ ਇਨਫੋਰਮੇਸ਼ਨ ਮਿਲੀਆਂ, ਇਹ ਬਿਲਕੁਲ ਹੁਣ ਤੱਕ ਜਿਹੜੀ ਸਾਡੇ ਧਿਆਨ ਦੇ ਵਿੱਚ ਨਹੀਂ ਸੀਗੀਆਂ, ਜਿਹੜੀਆਂ ਨਵੀਆਂ ਅਟੈਚਮੈਂਟਸ ਇਹਦੇ ਵਿੱਚ ਨਵੀਆਂ ਆਈਆਂ। ਸੋ ਉਹਨਾਂ ਦੇ ਉੱਤੇ ਹੁਣ ਅਸੀਂ ਜਿਹੜਾ ਵਾ ਅਗਲੀ ਸਟ੍ਰੈਟਜੀ ਸਾਡੀ ਉਹਨਾਂ ਦੇ ਉੱਤੇ ਵਰਕਆਊਟ ਦੀ ਹੋਊ।
ਸਰ, ਨਸ਼ਾ Punjab ਵਿੱਚ ਕਾਫੀ ਵੱਧ ਚੁੱਕਾ ਵਾ। ਇਹ ਕੀ ਮਤਲਬ ਪੁਲਿਸ ਵੱਲੋਂ ਤਾਂ ਪਤਾ ਨਹੀਂ ਛਾਪੇਮਾਰੀ ਕੀਤੀ ਜਾ ਰਹੀ, ਪਰ ਕੋਈ ਖਾਸ ਮ- ਕੋਈ ਹਾਸਲ ਨਹੀਂ ਲੱਗ ਰਿਹਾ, ਕੋਈ ਵੱਡਾ ਮਗਰਮੱਛ ਨਹੀਂ ਹਾਲੇ ਤੱਕ ਹਾਸਲ ਹੋਇਆ।
ਨਹੀਂ, ਬਿਲਕੁਲ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਪਿਛਲੇ ਦਿਨਾਂ ਦੇ ਵਿੱਚ, ਤੁਹਾਨੂੰ ਪਤਾ ਹੈ, ਅਸੀਂ ਜਿਹੜਾ ਇੰਡੋ ਪਾਕ ਬਾਰਡਰ ਦੇ ਉੱਤੋਂ ਸਮਗਲਿੰਗ ਦਾ ਇੱਕ ਵੱਡਾ ਨੈਟਵਰਕ ਅਸੀਂ ਬਸਟ ਕੀਤਾ ਹੈ, ਜਿਹਦੇ ਵਿੱਚ ਅਸੀਂ ਬੰਦੇ ਵੀ ਅਰੈਸਟ ਕੀਤੇ ਨੇ, ਰਿਕਵਰੀਜ਼ ਵੀ ਬਹੁਤ ਵਧੀਆ ਹੋਈਆਂ ਨੇ ਔਰ ਵੱਡੇ ਬੰਦੇ ਸੀਗੇ ਜਿਹੜੇ ਅਰੈਸਟ ਕੀਤੇ ਨੇ, ਕੋਈ ਉਹ ਛੋਟੇ ਬੰਦੇ ਨਹੀਂ ਸੀਗੇ, ਜਿਨ੍ਹਾਂ ਦਾ ਇਫੈਕਟ ਜਿਹੜਾ ਹੈਗਾ ਆ ਉਹ ਸਾਡੇ ਆਲੇ ਦੁਆਲੇ ਬਹੁਤ ਲੋਕ ਜਿਹੜੇ ਪ੍ਰਭਾਵਿਤ ਸੀਗੇ। ਜਦੋਂ ਕਿ ਉਸ ਸਾਰੇ ਪ੍ਰਭਾਵਿਤ ਇਲਾਕਿਆਂ ਨੂੰ ਅਸੀਂ ਟਾਰਗੇਟ ਕਰ ਰਹੇ ਹਾਂ, ਜਿੱਦਾਂ ਇਹਦੇ ਵਿੱਚ ਹੌਟ ਸਪੌਟਸ ਜਿਹੜੇ ਹੈਗੇ ਨੇ, ਉਹਨਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ। ਜਿਹੜੇ ਹੌਟ ਸਪੌਟਸ ਦੇ ਵਿੱਚ ਲਿਸਟਾਂ ਦੇ ਵਿੱਚ ਜਿਹੜੇ ਬੰਦੇ ਨੋਮੀਨੇਟ ਹੋਏ ਨੇ, ਫਿਗਰ ਹੋਏ ਨੇ, ਉਹਨਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ। ਔਰ ਇਹ ਮੈਂ ਸਮਝਦਾ ਕਿ ਜਿਹੜੀਆਂ ਪੁਲਿਸ ਪਬਲਿਕ ਮੀਟਿੰਗਸ ਹੋ ਰਹੀਆਂ ਨੇ ਐਂਟੀ ਡਰੱਗ ਮੂਵਮੈਂਟ ਦੇ ਵਿੱਚ, ਉਹਦਾ ਸਾਨੂੰ ਬਹੁਤ ਵੱਡਾ ਇੱਕ ਹੁੰਗਾਰਾ ਮਿਲਿਆ ਔਰ ਲੋਕਾਂ ਨੂੰ ਵੀ ਇਸ ਚੀਜ਼ ਦੇ ਵਿੱਚ ਕਾਫੀ ਵਿਸ਼ਵਾਸ ਪੈਦਾ ਹੋਇਆ ਪੁਲਿਸ ਦੇ ਵਿੱਚ ਕਿ ਪੁਲਿਸ ਇਹਦੇ ਵਿੱਚ ਕੰਮ ਕਰ ਰਹੀ ਹੈ, because ਕੰਮ ਤਾਂ ਅੱਗੇ ਵੀ ਕਰੀਦਾ ਸੀਗਾ, ਬਟ ਕਈ ਵਾਰੀ ਉਹ ਕੰਮ ਸਾਡਾ ਪ੍ਰੋਪਰ ਤਰੀਕੇ ਦੇ ਨਾਲ ਪ੍ਰੈਜ਼ੈਂਟ ਨਹੀਂ ਸੀ ਕੀਤਾ ਜਾ ਰਿਹਾ ਸਾਡੇ ਕੋਲੋਂ ਕਿ ਆਹ ਕੰਮ ਹੋਇਆ ਹੈ। ਔਰ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਇੱਦਾਂ ਦੀਆਂ ਸੀਗੀਆਂ ਜਿਹੜੀਆਂ ਆਮ ਪਬਲਿਕ ਨੂੰ ਪਤਾ ਨਹੀਂ ਸੀ ਚੱਲਦੀਆਂ ਕਿ ਇਹਦੇ ਵਿੱਚ ਆਹ ਕੰਮ ਪੁਲਿਸ ਨੇ ਕੀਤਾ ਹੈ। ਸੋ ਉਹ ਸਾਰਾ ਕੁਛ ਪਬਲਿਕ ਦੇ ਸਹਿਯੋਗ ਦੇ ਨਾਲ ਹੋ ਰਿਹਾ ਔਰ ਮੈਂ ਸਮਝਦਾ ਕਿ ਜਿਹੜੀਆਂ ਇਹ ਮੀਟਿੰਗਸ ਹੋਈਆਂ ਨੇ, ਇਹਦੇ ਵਿੱਚੋਂ ਬਹੁਤ ਸਾਰੀ ਅਹਿਮ ਇਨਫੋਰਮੇਸ਼ਨ ਸਾਨੂੰ ਮਿਲੀ ਹੈ, ਜਿਹਦੇ ਬੇਸ ਦੇ ਉੱਤੇ ਸਾਡੇ ਜਿਹੜੇ ਅਗਲੇ ਆਪਰੇਸ਼ਨ ਜਿਹੜੇ ਚੱਲ ਰਹੇ ਸਨ। ਇਨਫੈਕਟ ਜਿਹੜਾ ਸਾਡਾ ਪਿੱਛੇ ਪੰਦਰਾਂ ਕਿਲੋ ਹੈਰੋਇਨ ਦੀ ਰਿਕਵਰੀ ਵਾਲਾ ਸੀਗਾ, ਉਹ that was also ਕਿ ਅਸੀਂ ਜਿਹੜੀ ਸਾਡੀ ਇੱਕ ਮੀਟਿੰਗ, ਇੱਕ ਅਸੀਂ ਪ- ਪੁਲਿਸ ਪਬਲਿਕ ਮੀਟਿੰਗ ਕੀਤੀ ਸੀਗੀ, ਉਸ ਮੀਟਿੰਗ ਦੇ ਵਿੱਚ ਜਿਹੜਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਹਦੇ ਤੋਂ ਹੀ ਸਾਡੀ ਜਿਹੜੀ ਲੀਡ ਡਿਵੈਲਪ ਹੋਈ ਸੀ। ਉਸੇ ਚੈਨਲ ਨੂੰ ਅੱਗੇ ਡਿਵੈਲਪ ਕਰਕੇ ਜਿਹੜੀ ਅਸੀਂ ਉਹ ਇੱਕ ਵੱਡੀ ਰਿਕਵਰੀ ਦੇ ਤੱਕ ਪਹੁੰਚੇ ਸੀ।